ਤਸਵੀਰਾਂ ਵਿੱਚ ਦੇਖ ਰਹੇ ਹੋ, ਜੋ ਕਣਕ ਦੀ ਫਸਲ ਹੈ ਖਰਾਬ ਕਰਦੇ ਹੋਏ ਜੰਗਲੀ ਜਾਨਵਰ ਨੀਲ ਗਊਆਂ, ਜੋ ਕਿ ਲਛਮਣ ਨਹਿਰ ਦੇ ਨਜ਼ਦੀਕ ਬਹੁਤ ਹੀ ਨੁਕਸਾਨ ਕਰ ਰਹੇ ਹਨ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ 'ਚ ਦੇਖ ਸਕਦੇ ਹੋ ਨੀਲ ਗਊਆਂ ਝੁੰਡ ਬਣਾ ਕੇ ਫਸਲ ਖਰਾਬ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ, ਜੋ ਕਲੀਅਰ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ। ਰਾਤ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਝੁੰਡ ਬਣਾ ਕੇ ਰਾਤ ਨੂੰ ਕਣਕ ਖਰਾਬ ਕਰਦੇ ਹੋਏ ਜਾਨਵਰ।
ਦੋਸਤੋ, ਤਸਵੀਰਾਂ 'ਚ ਦੇਖ ਰਹੇ ਹੋ ਰੋਜ਼ ਕਿੰਨੇ ਕਣਕ ਖਰਾਬ ਕਰ ਰਹੇ ਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ। ਦੇਖ ਸਕਦੇ ਹੋ ਦੋਸਤੋ ਤਸਵੀਰਾਂ ਵਿੱਚ ਰੋਜ਼ ਜੋ ਫਸਲ ਖਰਾਬ ਕਰਦੇ ਆ। ਸਵਾਗਤ ਹੈ ਦੋਸਤੋ ਤੁਹਾਡਾ Fazilka 24। ਅੱਜ ਅਸੀਂ ਪਹੁੰਚੇ ਹਾਂ ਪਿੰਡ ਜੋਧਾਂ ਭੈਣੀ ਦੇ ਬਾਰਡਰ ਤੇ, ਜਿੱਥੇ ਕਿ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤਾਰਾਂ ਖ- ਕਿਸਾਨਾਂ ਵੱਲੋਂ ਲਗਾਈਆਂ ਗਈਆਂ, ਜਿੱਥੇ ਕਿ ਜੰਗਲੀ ਜਾਨਵਰ ਸੂਰ ਨੀਲ ਗਵਾਂ ਆਉਂਦੀਆਂ। ਇੱਥੋਂ ਦੇ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਸਮੱਸਿਆ ਆਉਂਦੀ ਹੈ। ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਸੋ ਦੋਸਤੋ, ਤਸਵੀਰਾਂ ਦੇਖ ਸਕਦੇ ਹੋ, ਆ ਸੂਰ ਨੀਲ ਗਊਆਂ ਨੇ ਪੱਟ ਕੇ ਬਿਲਕੁਲ ਜੋ ਕਣਕ ਖਰਾਬ ਕੀਤੀ ਹੈ। ਤਸਵੀਰਾਂ 'ਚ ਦੇਖ ਸਕਦੇ ਹੋ, ਅੱਗੇ ਤੁਰੇ ਹੋ, ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਵੀ ਆ ਕਣਕ ਦੇ ਪੱਲੇ ਕੁਝ ਨਹੀਂ ਰਹਿ ਗਿਆ। ਤਾਂ ਢਾਈ ਤਿੰਨ ਏਕੜ ਜੋ ਸੂਰ ਆ ਕਣਕ ਸੂਰ ਨੀਲ ਗਊਆਂ ਖਰਾਬ ਕਰ ਗਈਆਂ। ਦੇਖ ਸਕਦੇ ਹੋ ਤਸਵੀਰਾਂ ਵਿੱਚ, ਅੱਗੇ ਆ ਜਾਓ, ਜਿਹਦੇ ਵਿੱਚ ਤਾਰਬੰਦੀ ਇਹਨਾਂ ਨੇ ਕੀਤੀ ਸੀਗੀ। ਹਾਲਾਤ ਦੇਖ ਲਓ, ਬਿਲਕੁਲ ਬਰਾਬਰ ਤੇ ਜਿਹੜੇ ਨੀਲ ਗਊਆਂ ਕਣਕ ਚਰ ਗਈਆਂ। ਤੁਹਾਨੂੰ ਤਸਵੀਰਾਂ ਦਿਖਾ ਰਹੇ ਆ। ਇੱਥੇ ਦੇ ਜਿਹੜੇ ਬਾਰਡਰ ਪੱਟੀ ਦੇ ਜਿੰਨੇ ਲੋਕ ਰਹਿੰਦੇ, ਬਹੁਤ ਬੁਰੇ ਹਾਲਾਤ ਆ। ਆ ਦੇ ਸੂਰਾਂ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾਉਣਾ, ਜਿੱਥੇ ਸੂਰ ਪੱਟ ਕੇ ਜਾਂਦੇ ਆ, ਟੋਏ ਪੁੱਟੇ ਪਏ ਆ। ਆਹ ਦੇਖ ਸਕਦੇ ਹੋ ਉਹਨਾਂ ਦੇ ਖੋਰਾ, ਬਿਲਕੁਲ ਗਰਾਊਂਡ ਰਿਪੋਰਟ ਜੋ ਕਿ ਬਾਰਡਰ ਪੱਟੀ ਤੇ। ਅੱਗੇ ਆ ਜਾਓ। ਸੋ ਆ ਆ ਜਿੱਥੇ ਸੂਰ ਤੁਰਦੇ ਆ, ਥਾਂ ਪੱਟਦੇ ਆ ਕਣਕ ਦੇ ਵਿੱਚ, ਕੀ ਹਾਲਾਤ ਤੁਹਾਨੂੰ ਥ- ਪੂਰੀਆਂ ਤਸਵੀਰਾਂ ਦਿਖਾ ਦਿੰਨੇ ਆ। ਇਧਰ ਤਸਵੀਰਾਂ ਦੇਖ ਸਕਦੇ ਹੋ। ਸੋ ਦੋਸਤੋ, ਤਸਵੀਰਾਂ 'ਚ ਦੇਖ ਰਹੇ ਹੋ ਜੋ ਰਾਤ ਨੂੰ ਰੋਜ਼ ਆਉਂਦੇ ਆ, ਕਣਕ ਦਾ ਜੋ ਫਸਲ ਹੈ ਉੱਪਰੋਂ ਖਾ ਜਾਂਦੇ ਆ। ਬਿਲਕੁਲ ਇਸ ਤਰ੍ਹਾਂ ਕਣਕ ਦਾ ਉਜਾੜਾ ਕਰਦੇ ਆ, ਜੋ ਤੁਹਾਨੂੰ ਤਸਵੀਰਾਂ 'ਚ ਦਿਖਾ ਦਿੰਦੇ ਆ। ਤੁਸੀਂ ਦੇਖ ਰਹੇ ਹੋ, ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਹੇ ਆ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਅੱਗੇ ਤੁਰੇ ਆਓ। ਸੋ ਦੇਖ ਸਕਦੇ ਹੋ ਜਿਸ ਤਰ੍ਹਾਂ ਕਣਕ ਦਾ ਬਿਲਕੁਲ ਉੱਪਰੋਂ ਚਰ ਗਿਆ, ਇਹਦੇ ਕੀ ਝਾੜ ਇਹਦਾ ਕੀ ਨਿਕਲੇਗਾ ਕਣਕ ਦਾ। ਸੋ ਬੇਨਤੀ ਪ੍ਰਸ਼ਾਸਨ ਨੂੰ ਕਰਦੇ ਆ, ਇਹਨਾਂ ਰੋਜ਼ਾਂ ਨੂੰ ਜੰਗਲਾਤ ਮਹਿਕਮੇ ਵਾਲਿਆਂ ਨੂੰ ਕਹਿ ਕੇ ਤਾਰਬੰਦੀ ਕਰਕੇ ਉਹਨਾਂ ਨੂੰ ਪਰਾਂ ਜੰਗਲਾਤ ਵਿੱਚ ਛੱਡਿਆ ਜਾਵੇ। ਇੱਧਰ ਕਿਸਾਨਾਂ ਦੀ ਗਿਆਰਾਂ ਏਕੜ ਜੋ ਫਸਲ ਆ, ਸੂਰ ਔਰ ਨੀਲ ਗਊਆਂ ਖਰਾਬ ਕਰ ਰਹੀਆਂ। ਰਾਤ ਨੂੰ ਝੁੰਡਾਂ ਦੇ ਝੁੰਡ ਆਉਂਦੇ ਆ, ਜੋ ਫਸਲ ਖਰਾਬ ਕਰਕੇ ਜਿੱਥੋਂ ਇੱਕ ਵਾਰੀ ਲੰਘ ਜਾਂਦੇ ਆ। ਸਬਜ਼ੀਆਂ ਹਰ ਤਰ੍ਹਾਂ ਦੀਆਂ ਮੇਥਰੇ ਵਗੈਰਾ ਸਾਰੇ ਖਾ ਜਾਂਦੇ ਆ। ਜਿੰਨਾ ਵੀ ਇੱਧਰ ਕਿਸਾਨ ਆ, ਬਹੁਤ ਪਰੇਸ਼ਾਨ ਆ। ਕਿਸਾਨਾਂ ਨੇ ਆਪਣੀ ਸੇਫਟੀ ਵਾਸਤੇ ਜੋ ਤਾਰਾਂ ਲਾਈਆਂ, ਤਾਰਾਂ ਤੋੜ ਜਾਂਦੇ ਆ, ਉੱਪਰੋਂ ਲੰਘ ਜਾਂਦੇ ਆ। ਸੋ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ। ਸੋ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਿਹਾ ਕਿਸ ਤਰ੍ਹਾਂ ਕਣਕ ਦੀ ਬਿਲਕੁਲ ਉੱਪਰੋਂ ਉੱਪਰੋਂ ਸਾਰੀ ਚਰੀ ਆ। ਸੋ ਦੋਸਤੋ, ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਈਆਂ ਸੀ ਕਣਕ ਦੀਆਂ, ਜਿੱਥੇ ਕਿ ਸੂਰਾਂ ਨੀਲ ਗਊਆਂ ਨੇ ਪੱਟੀਆਂ। ਆਹ ਹੁਣ ਤੁਹਾਨੂੰ ਫਸਲ ਦਿਖਾ ਦਿੰਨੇ ਆ। ਇਹ ਲਸਣ ਕਿਸਾਨ ਨੇ ਲਾਇਆ ਸੀਗਾ, ਲਸਣ ਸਾਰੀ ਫਸਲ ਇੱਥੇ ਉਜਾੜਾ ਕਰ ਗਿਆ, ਵਿੱਚੋਂ ਵਿੱਚੋਂ ਪੱਟ ਗਿਆ। ਪਰਾਲੀ ਤੇ ਦੇਖ ਸਕਦੇ ਹੋ ਉਥਲ ਪੁਥਲ ਹੋਈ ਆ। ਅੱਗੇ ਵੀ ਅੱਜ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਸੋ ਦੇਖ ਸਕਦੇ ਹੋ ਜਿਸ ਤਰ੍ਹਾਂ ਲਸਣ ਦੀ ਬਿਲਕੁਲ ਫਸਲ ਖਰਾਬ ਕਰ ਚੁੱਕ ਕਰ ਚੁੱਕੇ ਆ। ਫਸਲ ਬਿਲਕੁਲ ਖਰਾਬ ਆ ਲਸਣ ਦੀ, ਸਾਰੇ ਪੱਟ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਇਹਦੇ ਵਿੱਚ ਲਸਣ ਹੈ ਨਹੀਂਗਾ, ਸਾਰਾ ਪੱਟ ਦਿੱਤਾ ਸੂਰਾਂ ਔਰ ਜੋ ਨੀਲ ਗਊਆਂ ਆਉਂਦੀਆਂ, ਇਹ ਤੋਂ ਭੱਜਦੇ ਆ, ਖਾਂਦੇ ਆ। ਸੋ ਤਸਵੀਰਾਂ 'ਚ ਦੇਖ ਲਸਣ ਦੀ ਵੀ ਦਿਖਾ ਚੁੱਕੇ, ਹੁਣ ਤੁਹਾਨੂੰ ਦਿਖਾਉਂਦੇ ਆ ਤਸਵੀਰਾਂ ਜੋ ਮੇਥਰਾ ਬੀਜਾ, ਮੇਥਰੇ ਦੀ ਬਿਲਕੁਲ ਆ ਤੁਸੀਂ ਓਲੀਆਂ ਤੇ ਬੀਜਾ ਸੀਗਾ, ਢਾਈ ਤਿੰਨ ਕਨਾਲਾਂ ਸਾਰਾ ਉਜਾੜਾ ਕਰ ਗਿਆ ਕਿਸਾਨ ਦਾ। ਤਸਵੀਰਾਂ 'ਚ ਦੇਖ ਸਕਦੇ ਹੋ, ਜੋ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਆ ਦੇਖ ਸਕਦੇ ਹੋ, ਇਹ ਮੇਥਰਾ ਬੀਜਾ ਸੀਗਾ ਕਿਸਾਨ ਨੇ, ਇਹਦੇ ਪੱਲੇ ਕੁਝ ਨਹੀਂ ਰਹਿ ਗਿਆ। ਜੋ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਬਿਲਕੁਲ ਇੱਧਰ ਜੋ ਕਿਸਾਨ ਨਹਿਰ, ਲక్ష్ਮਣ ਨਹਿਰ ਦੇ ਨਜ਼ਦੀਕ ਹੈ, ਇੱਧਰ ਬਹੁਤ ਉਜਾੜਾ ਹੋ ਰਿਹਾ। ਜੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਸਾਰਾ ਮੇਥਰਾ ਢਾਈ ਤਿੰਨ ਕਨਾਲਾਂ ਖਾ ਗਿਆ। ਸੋ ਦੋਸਤੋ, ਤੁਹਾਨੂੰ ਅਲੱਗ-ਅਲੱਗ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਰਾਤ ਨੂੰ ਜੋ ਆ ਕੇ ਨੀਲ ਗਊਆਂ ਬੈਠਦੀਆਂ, ਉਹਨਾਂ ਦੀਆਂ ਨਿਸ਼ਾਨੀਆਂ ਤੁਹਾਨੂੰ ਦਿਖਾ ਰਹੇ ਹਾਂ। ਆ ਜੋ ਗੋਬਰ ਕਰਦੇ ਆ, ਆ ਉਹਨਾਂ ਦਾ ਗੋਬਰ ਆ, ਇੱਥੇ ਆ ਕੇ ਬੈਠਦੇ ਆ। ਜਿੰਨੇ ਵੀ ਆ ਫਸਲ ਬੀਜੀ ਆ, ਇਹਦੇ ਵਿੱਚ ਬੈਂਗਣ ਆ, ਬੈਂਗਣ ਦੀ ਸਾਰੀ ਉੱਪਰੋਂ ਫਸਲ ਖਾ ਗਿਆ। ਜੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ, ਦੇਖ ਸਕਦੇ ਹੋ। ਆ ਗੋਬਰ ਕਰਕੇ ਰਾਤ ਨੂੰ ਇੱਥੇ ਬੈਠਦੇ ਆ। ਇਹਨਾਂ ਤਾਰਾਂ ਦੇ ਉੱਪਰੋਂ ਛਾਲਾਂ ਮਾਰ ਕੇ, ਜੋ ਤਾਰਾਂ ਲੱਗੀਆਂ ਇਹਨਾਂ ਦੇ ਉੱਪਰੋਂ ਛਾਲਾਂ ਮਾਰ ਕੇ ਲੰਘ ਜਾਂਦੇ ਆ, ਜੋ ਫਸਲਾਂ ਇੱਧਰ ਖਰਾਬ ਕਰਦੇ ਆ। ਕਣਕ ਦੀ ਗਿਆਰਾਂ ਏਕੜ ਫਸਲ ਖਰਾਬ ਕਰ ਕਰਦੇ ਆ, ਕਰ ਚੁੱਕੇ ਆ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ, ਇਸ ਵੱਲ ਧਿਆਨ ਦਿੱਤਾ ਜਾਵੇ। ਜੋ ਉਧਰ ਪਿੱਛੇ ਇੱਥੋਂ ਚਾਰ ਪੰਜ ਕਿਲੋਮੀਟਰ ਬਾਰਡਰ ਹੈ, ਉਧਰ ਤਾਰ ਲਾਈ ਜਾਵੇ ਤਾਂ ਜੋ ਸਾਡੀਆਂ ਇੱਧਰ ਫਸਲਾਂ ਬਚ ਸਕਣ। ਕਿਸਾਨਾਂ ਨਾਲ ਵੀ ਤੁਹਾਡੀ ਵੱਖ-ਵੱਖ ਕਿਸਾਨਾਂ ਨਾਲ ਵੀ ਗੱਲਬਾਤ ਕਰਾਈ ਸੀਗੀ, ਉਹਨਾਂ ਦਾ ਇਹੀ ਕਹਿਣਾ ਸੀ, ਇੱਕ ਵਾਰੀ ਅਸੀਂ ਤਾਰ ਲਾਉਂਦੇ ਆ, ਰਾਤ ਨੂੰ ਫਿਰ ਆ ਕੇ ਤੋੜ ਜਾਂਦੇ ਆ, ਫਿਰ ਦੁਬਾਰਾ ਸੁਬਾਹ ਲਾਉਂਦੇ ਆ, ਫਿਰ ਰਾਤ ਨੂੰ ਤੋੜ ਜਾਂਦੇ ਆ ਤਾਰ, ਇਹੀ ਕੰਮ ਲੱਗੇ ਰਹਿੰਦੇ ਆ। ਸੋ ਕਰੰਟ ਛੱਡ ਨਹੀਂ ਸਕਦੇ। ਸੋ ਵੈਸੇ ਤਾਰਾਂ ਲਾ ਰੱਖੀਆਂ, ਉੱਪਰੋਂ ਲੰਘ ਜਾਂਦੇ ਆ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਧੰਨਵਾਦ। ਹੋਰ ਵੀ ਸਾਡੇ ਨਾਲ ਕਿਸਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਆਹ ਤਾਰਾਂ ਲਾ ਰੱਖੀਆਂ, ਇਹ ਤਾਰਾਂ ਟੁੱਟ ਜਾਂਦੀਆਂ ਜਦੋਂ ਇੱਥੋਂ ਨੀਲ ਗਊਆਂ ਲੰਘਦੀਆਂ। ਇਹ ਕਿਸਾਨ ਨਾਲ ਗੱਲ ਕਰਦੇ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਬੱਗਣ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਆਪਣਾ ਜਲਾਲਾਬਾਦ ਹੈ ਇੱਥੇ।
ਅੱਛਾ ਜੀ।
ਢਾਣੀ ਹੈਗੀ ਇੱਥੇ।
ਇਹ ਤੁਸੀਂ ਤਾਰ ਲਾ ਰਹੇ ਸੀ, ਕੀ ਸਮੱਸਿਆ ਆ ਰਹੀ ਹੈ ਜੀ?
ਸਮੱਸਿਆ ਨੀਲ ਗਊਆਂ ਤੇ ਸੂਰ ਬਹੁਤ ਆ ਰਹੇ ਨੇ।
ਅੱਛਾ ਜੀ।
ਕਣਕ ਜਦੋਂ ਝੋਨਾ ਹੋਵੇ, ਸਾਰਾ ਬਹੁਤ ਖਰਾਬ ਕਰ ਜਾਂਦੇ ਨੇ।
ਕਿੰਨਾ ਕੁ ਖਰਾਬ ਕਰ ਜਾਂਦੇ?
ਬਹੁਤ। ਇਹ ਤੇ ਮਲੀਆ ਮਿਟ ਹੁਣ ਜਦੋਂ ਕਣਕ ਪੱਕਣ ਕੇ ਆਵੇਗੀ ਤਾਂ ਉਹਦਾ ਤਾਂ ਫਿਰ ਸਤਿਆਨਾਸ਼ ਹੀ ਹੋ ਜਾਏਗਾ ਸਾਰਾ।
ਅੱਛਾ ਜੀ।
ਫਸਲ ਦਾ ਸਾਰਾ ਬਰਬਾਦ ਹੋ ਜਾਏਗੀ।
ਜੀ, ਤੇ ਤਾਰਾਂ ਤਾਂ ਟੁੱਟ ਜਾਂਦੀਆਂ, ਰੋਜ਼ਾਨਾ ਲਾਉਂਦੇ ਆ?
ਆਹ ਤਾਰਾਂ ਵੇਖ, ਆਹ ਹੁਣ ਅਜੇ ਛੇ ਕੱਲ ਲਾ ਕੇ ਗਿਆ ਤੇ ਆਹ ਫਿਰ ਟੁੱਟ ਗਈ।
ਅੱਛਾ।
ਅੱਗੇ ਆ ਅੱਗੇ ਮੇਰੇ ਮਾਮੇ ਹੋਰੀ ਆਏ ਰਹੇ ਨੇ।
ਅੱਛਾ ਜੀ।
ਤੇ ਬਹੁਤ ਬੁਰਾ ਹਾਲ ਹੈ ਇੱਥੇ ਸਾਰੇ। ਆ ਇੱਧਰ ਵੇਖੋ, ਆਹ ਸਾਰੇ ਆ ਸੂਰ ਪੱਟ ਗਏ ਨੇ ਅੱਗੇ ਗੁਆਂਢੀਆਂ ਦੇ, ਬੇਲੀਆਂ ਦੇ।
ਜੀ।
ਹਾਂ।
ਸੋ ਗੱਲ ਕਰਦੇ ਹਾਂ ਇੱਥੋਂ ਦੇ ਕਿਸਾਨਾਂ ਨਾਲ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜੀ ਨਾਮ ਸੁਖਦੇਵ ਸਿੰਘ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਘੁਬਾਇਆ ਸਕੱਤਰ। ਤੇ ਸਮੱਸਿਆ ਜੀ ਤੁਸੀਂ ਵੇਖ ਲਓ, ਅਸੀਂ ਅੱਗੇ ਵੀ ਡੀਸੀ ਸਾਹਿਬ ਨੂੰ ਬਹੁਤ ਵਾਰੀ ਐਪਲੀਕੇਸ਼ਨਾਂ ਦਿੱਤੀਆਂ ਨੇ, ਮਿਲੇ ਵੀ ਹੈ, ਸਾਡੀ ਐਮਐਲ ਸਾਹਿਬ ਨਾਲ ਵੀ ਗੱਲ ਹੋਈ ਹੈ ਤੇ ਸਾਡੇ ਕੋਈ ਪੁੱਛ ਪਈ ਵੀ ਰੁਪਈਆ ਵੀ ਸਾਡਾ ਅੱਸੀ ਪਚਾਸੀ ਲੱਖ ਆਇਆ ਪਿਆ ਤਾਰਬੰਦੀ ਦਾ।
ਜੀ।
ਅਸੀਂ ਹੁਣ ਸਾਰਿਆਂ ਕਿਸਾਨਾਂ ਨੇ ਆਪੋ ਆਪਦੇ ਖੇਤਾਂ 'ਚ ਆ ਵੇਖੋ ਤਾਰ ਅਸੀਂ ਲ- ਲਾਈ ਆ, ਕਿੱਲੇ ਗੱਡ ਕੇ ਸਾਰੇ ਖੇਤਾਂ ਦੇ ਮਣੇ ਮਣੇ ਵੇਖ ਲਓ ਤੁਸੀਂ ਘੁੰਮ ਕੇ। ਇਹ ਤਾਰ ਰਾਤ ਨੂੰ ਜਾਨਵਰ ਨਿਕਲਦਾ, ਘੱਟੋ ਘੱਟ ਹਜ਼ਾਰ ਨੀਲ ਗਾਂ ਇੱਥੇ ਹੈਗੀ ਏ।
ਨੀਲ ਗਊਆ?
ਨੀਲ ਗਾਂ।
ਜੀ।
ਤੇ ਸੂਰਾਂ ਦੀ ਤਾਂ ਗਿਣਤੀ ਕੋਈ ਨਹੀਂ, ਕਿਉਂ ਉਹ ਤਾਂ ਰਾਤ ਨੂੰ ਆਉਂਦੇ ਨੇ, ਭੱਜ ਭੁੱਜ ਜਾਂਦੇ ਨੇ। ਇਹ ਤਾਂ ਤੁਹਾਨੂੰ ਅਸੀਂ ਹੁਣ ਵੀ ਚੱਲ ਕੇ ਵਿਖਾਣੇ ਜੰਗਲਾਤ ਦੇ ਵਿੱਚ ਵੀ ਕਿੰਨਾ ਸਾਰਾ ਨੀਲ ਗਊ ਫਿਰਦੀ ਏ। ਤੇ ਕੋਈ ਸਰਕਾਰ ਸਾਡਾ ਹੱਲ ਨਹੀਂ ਕਰਦੀ, ਕੋਈ ਕੁਛ ਨਹੀਂ ਕਰਦੀ। ਬੜੀਆਂ ਅਸਾਂ ਪਕਾਈਆਂ ਮਾਰੀਆਂ ਨੇ, ਸਾਡਾ ਨੁਕਸਾਨ ਬਹੁਤ ਏ। ਮੰਨ ਕੇ ਚੱਲ ਵੀ ਪੰਦਰਾਂ ਮਣ ਤਾਂ ਸਾਡਾ ਕਿੱਲੇ ਦਾ ਆਰਾਮ ਨਾਲ ਨੁਕਸਾਨ ਏ ਜਿਹੜਾ ਇਹ ਨੀਲ ਗਊਆਂ ਕਰ ਜਾਂਦੀਆਂ ਨੇ।
ਪ੍ਰਧਾਨ ਜੀ, ਨੀਲ ਗਊ ਇਹਦੇ ਕਣਕਾਂ ਦੇ ਵਿੱਚ, ਇਹਦੇ ਤਸਵੀਰਾਂ ਦਿਖਾਓ, ਇਹਦੇ ਨੁਕਸਾਨ ਕੀ ਕਰਦੀ ਹੈ ਜੀ?
ਇਹ ਜੀ ਉੱਤੋਂ ਇਹਨੂੰ ਚਰਦੀ ਹੈ, ਉੱਤੋਂ ਸਾਰਾ ਚਰ ਜਾਂਦੀ ਹੈ, ਮੁੱਢੋਂ ਮਾਰਦੀ ਹੈ। ਉਹਦਾ ਕਮੈਨ ਦਾ ਕਟਰ ਨਹੀਂ ਚੱਲਦਾ ਜਿਵੇਂ ਉਹਦਾ ਮੂੰਹ ਚੱਲਦਾ ਹੈ।
ਜੀ।
ਜਿੱਥੋਂ ਕੱਟ ਜਾਂਦੀ ਹੈ ਮੁੜ ਕੇ, ਮਤਲਬ ਜਿਵੇਂ ਭਿੰਡੀ ਤੋਰੀ ਹੈ ਜਾਂ ਹੋਰ ਸ- ਸਬਜ਼ੀਆਂ ਨੇ, ਅਮਰੂਦ ਦੇ ਬੂਟੇ ਨੇ, ਉਹਨਾਂ ਨੂੰ ਤਾਂ ਕੱਟਦੀ ਹੈ, ਉਹ ਮੁੜ ਕੇ ਫੁੱਟਦੇ ਹੀ ਨਹੀਂ। ਹਾਲਾ ਕਣਕ ਤਾਂ ਮਾੜੀ ਜੀ ਫੁੱਟ ਜਾਂਦੀ, ਉਹ ਤਾਂ ਜਮਾਂ ਹੀ ਨਹੀਂ ਫੁੱਟਦੇ।
ਜੀ।
ਤੇ ਬਹੁਤ ਨੁਕਸਾਨ ਹੈ, ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ। ਅਸੀਂ ਜੰਗਲਾਤ ਮਹਿਕਮੇ ਵਾਲਿਆਂ ਦੇ ਵੀ ਇੱਕ ਵਾਰੀ ਚੰਡੀਗੜ੍ਹ ਲਾਇਆ ਸੀ ਵਣ ਵਿਭਾਗ ਵਾਲਿਆਂ ਦੇ ਫੋਨ, ਉਹਨਾਂ ਨੇ ਵੀ ਸਾਨੂੰ ਕੋਈ ਮਤਲਬ ਇਹਨਾਂ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਸਾਨੂੰ। ਜਾਂ ਤਾਂ ਇਹ ਜੰਗਲਾਤ ਪੱਟਣ ਤੇ ਜਾਂ ਜੰਗਲਾਤ ਮਹਿਕਮਾ ਜਿਹੜਾ ਜਾਂ ਵਣ ਵਿਭਾਗ ਏ, ਇਹਨਾਂ ਨੂੰ ਤਾਰਬੰਦੀ ਕਰਕੇ ਤੇ ਇਹਨਾਂ ਨੂੰ ਕਵਰ ਕਰਨ ਜਾਂ ਸਾਨੂੰ ਮਾਰਨ ਦੇ ਆਰਡਰ ਦੇਵਣ।
ਜੀ।
ਰਾਤ ਨੂੰ ਅਸੀਂ ਮਤਲਬ ਇਹਨਾਂ ਨੂੰ ਭਜਾ ਨਹੀਂ ਸਕਣੇ, ਪੈਲੀਆਂ ਸਾਡੀਆਂ ਬਾਰਡਰ ਤੇ ਨੇ। ਜਾਂ ਸਾਨੂੰ ਰਾਤ ਨੂੰ ਰਾਖੀ ਕਰਨ ਦੀ ਪਰਮਿਸ਼ਨ ਲੈ ਕੇ ਦੇਣ, ਅਸੀਂ ਫਿਰ ਰਾਖੀ ਕਰਾਂਗੇ। ਕੀ ਕਰੀਏ, ਆਵਦੀ ਫਸਲ ਤਾਂ ਬਚਾਣੀ ਹੈ। ਰਾਤ ਨੂੰ ਸਾਨੂੰ ਬੀਐਸਐਫ ਵਾਲੇ ਘਰਾਂ ਚੋਂ ਨਹੀਂ ਨਿਕਲਣ ਦਿੰਦੇ ਤੇ ਦਿਨ ਵੇਲੇ ਮਤਲਬ ਹੈ ਅਸੀਂ ਤਾਰਾਂ ਲਾਵੀਦਾ ਤੇ ਰਾਤ ਨੂੰ ਤੋੜ ਜਾਂਦੀਆਂ ਨੇ, ਸਵੇਰੇ ਫਿਰ ਤਾਰਾਂ ਲਾਓ, ਬਸ ਇਹੀ ਕੰਮ ਹੈਗਾ ਸਾਨੂੰ, ਹੋਰ ਅਸੀਂ ਕੀ ਕਰਨਾ।
ਪ੍ਰਧਾਨ ਦੀ ਪ੍ਰਧਾਨ ਜੀ, ਜੋ ਇਹਨਾਂ ਦਾ ਪੈਸਾ ਆਇਆ ਹੈ ਤਾਰਬੰਦੀ ਦਾ, ਇਹ ਕਿੰਨੇ ਪੈਸਾ ਆਇਆ ਤੇ ਇਹ ਕਿਉਂ ਨਹੀਂ ਲਗਾਇਆ ਜਾ ਰਿਹਾ ਪੈਸਾ? ਕਾਰਨ ਕੀ ਹੈ ਵਿੱਚ ਜੀ?
ਇਹ
ਕਿ ਜੇ ਕਿਸਾਨ ਕਿਸੇ ਨੇ ਸਟੇ ਲਿਆ ਹੋਇਆ ਜੀ?
ਇਹ ਜੀ ਸਾਨੂੰ ਸੁਣਨ ਚ ਆਇਆ ਸੀਗਾ ਵੀ ਇਹਦਾ ਪਚਾਸੀ ਕੇ ਛਿਆਸੀ ਲੱਖ ਰੁਪਈਆ ਹੈ।
ਜੀ।
ਐਮਐਲ ਸਾਹਿਬ ਦੇ ਮਤਲਬ ਜ਼ਬਾਨੀ ਸੀਗਾ ਇਹ ਵੀ ਇੰਨਾ ਰੁਪਈਆ ਤੁਹਾਡਾ ਜਿਹੜਾ ਹੈਗਾ ਹੈ, ਜਿਹੜੀ ਗਰਾਊਂਡ ਹੈ ਤਾਰ ਦੀ ਮਤਲਬ ਗ੍ਰਾਂਟ ਪੈ ਚੁੱਕੀ ਹੈ।
ਜੀ। ਜੀ।
ਉਹ ਜਦੋਂ ਡੀਸੀ ਮੈਡਮ ਨਾਲ ਗੱਲਬਾਤ ਚੱਲੀ ਤੇ ਡੀਸੀ ਮੈਡਮ ਆਂਦੀ ਹੈ ਵੀ ਇਹ ਤੁਸੀਂ ਨਾ ਜਿਹੜਾ ਪੈਸਾ ਹੈ ਨਾ ਨਰੇਗਾ ਵਾਲਿਆਂ ਕੋਲੋਂ ਤਾਰ ਲਵਾ ਦਿਓ।
ਜੀ।
ਉਹਦੇ ਵਿੱਚ ਸੁਣਨ ਚ ਆਇਆ ਵੀ ਸਾਡੇ ਆਪਣੇ ਬਾਰਡਰ ਏਰੀਏ ਦਾ ਪ੍ਰਧਾਨ ਹੈ ਕਿਸਾਨ ਯੂਨੀਅਨ ਦਾ ਸੁਖਦੇਵ ਸਿੰਘ ਗਹਿਲੇ ਵਾਲਾ, ਉਹਦੇ ਨਾਲ ਮੇਰੀ ਗੱਲ ਹੋਈ ਸੀ। ਉਹਨਾਂ ਦਾ ਵੀ ਪ੍ਰਧਾਨ ਜੀ ਵੀ ਇਹ ਨਾ ਇੱਕੀ ਕੁ ਲੱਖ ਰੁਪਈਆ ਲਾਉਂਦੇ ਸੀਗੇ ਮਨਰੇਗੇ ਵਾਲਿਆਂ ਨੂੰ ਲਾ ਕੇ। ਇਹ ਮਨਰੇਗੇ ਵਾਲਿਆਂ ਦਾ ਕੰਮ ਨਹੀਂ, ਇਹਦਾ ਠੇਕਾ ਚਵਾਨ ਪੱਕਾ ਪ੍ਰਬੰਧ ਕਰਨ, ਨਰੇਗੇ ਵਾਲੇ ਕਿੱਥੇ ਕੰਮ ਕਰ ਲੈਣਗੇ? ਉਹ ਰੁਪਈਆ ਜੇ ਸਾਡਾ ਲੱਗੇ ਤਾਂ ਸਾਡਾ ਹੱਲ ਨਿਕਲਦਾ, ਸਾਡੀਆਂ ਫਸਲਾਂ ਬਚਦੀਆਂ ਨੇ। ਜੇ ਸਾਡੀਆਂ ਫਸਲਾਂ ਬਚਦੀਆਂ ਨੇ ਤਾਂ ਸਾਡੇ ਕੋਈ ਜਵਾਕਾਂ ਨੂੰ ਅਸੀਂ ਕੋਈ ਫੀਸ ਭਰਾਂਗੇ, ਕੋਈ ਕਿਤਾਬਾਂ ਲੈ ਕੇ ਦੇਵਾਂਗੇ, ਨਹੀਂ ਤਾਂ ਸਾਡੀਆਂ ਤਾਂ ਬੱਚਿਆਂ ਦੀਆਂ ਪੜ੍ਹਾਈਆਂ ਵੀ ਛੁੱਟਣ ਵਾਲੀਆਂ ਨੇ।
ਜੀ ਜੀ। ਹੋਰ ਪ੍ਰਧਾਨ ਜੀ, ਇੱਥੇ ਸਮੱਸਿਆ ਬਾਰਡਰ ਪੱਟੀ ਦੇ ਕੀ ਆ ਰਹੀ ਹੈ ਜੀ?
ਸਮੱਸਿਆ ਸਭ ਤੋਂ ਵੱਡੀ ਤਾਂ ਜੀ ਸਾਨੂੰ ਗਊਆਂ ਦੀ ਹੈ, ਨੀਲ ਗਊਆਂ ਦੀ, ਤੇ ਜਿਹੜੇ ਸੂਰ ਨੇ, ਜਾਨਵਰ ਨੇ, ਇਹ ਤਾਂ ਸਾਡੇ ਤਾਰਾਂ ਤੋਂ ਉਰਲੇ ਪਾਸੇ ਨੇ। ਜਿਹੜੇ ਤਾਰਾਂ ਤੋਂ ਪਾਰ ਜ਼ਿਮੀਂਦਾਰ ਨੇ ਨਾ, ਉਹ ਸਾਡੇ ਨਾਲੋਂ ਵੀ ਤੰਗ ਨੇ।
ਜੀ।
ਉਧਰ ਅੱਗੇ ਸਾਨੂੰ ਮਾੜਾ ਮੋਟਾ ਝਟਕੇ ਝੁਟਕੇ ਲਾਣ ਦਿੰਦੇ ਸੀ, ਸਰਕਾਰ ਬੀਐਸਐਫ ਨੇ ਉਹ ਵੀ ਬੰਦ ਕਰਾ ਦਿੱਤੇ ਨੇ। ਵਿੱਚ ਚਲੋ ਝਟਕੇ ਲਾਉਂਦੇ ਸੀ, ਕੋਈ ਕਰੰਟ ਲਾਉਂਦੇ ਸੀ, ਜਾਨਵਰਾਂ ਨੂੰ ਡਰ ਲੱਗਦਾ ਸੀ, ਜਾਨਵਰ ਨਾਲ ਪਿੱਛੇ ਭੱਜ ਜਾਂਦੇ ਸੀ। ਹੁਣ ਉਹ ਝਟਕਾ ਲਾਣ ਨਹੀਂ ਦਿੰਦੇ ਤੇ ਉਹਨਾਂ ਦਾ ਜਿੱਥੋਂ ਜੀ ਕਰਦਾ ਤਾਰ ਤੋੜ ਦਿੰਦੇ ਨੇ। ਆਹ ਵੇਖੋ, ਆਹ ਤਾਰ ਇਹ ਛੇ ਸੱਤ ਸੱਤ ਫੁੱਟ ਉੱਚੀਆਂ ਨੇ ਨੀਲ ਗਊਆਂ, ਬੜੀਆਂ ਜ਼ਬਰਦਸਤ ਤਾਕਤਵਰ, ਤੇ ਇਹਨਾਂ ਨੂੰ ਝਟਕਾ ਮਾਰਦੀਆਂ ਨੇ, ਤੋੜ ਕੇ ਸਾਰਾ ਕੁਝ, ਤਾਰ ਵੀ ਤੋੜ ਦਿੰਦੀਆਂ ਨੇ, ਖੰਭੇ ਵੀ ਪੱਟ ਦਿੰਦੀਆਂ ਨੇ।
ਨਹੀਂ। ਪ੍ਰਧਾਨ, ਇਹ ਖਾਲੀ ਤਾਰਾਂ ਲਾ ਰੱਖੇ ਕਿ ਇਹਦੇ ਵਿੱਚ ਝਟਕਾ?
ਨਹੀਂ ਜੀ, ਇਹ ਖਾਲੀ ਤਾਰ ਏ।
ਅੱਛਾ, ਖਾਲੀ ਤਾਰ ਹੈ।
ਹਾਂ, ਖਾਲੀ ਤਾਰ ਏ। ਇਹ ਕਰੰਟ ਉਧਰ ਪਿੱਛੇ ਸਾਨੂੰ ਬੀਐਸਐਫ ਨਹੀਂ ਲਾਣ ਦਿੰਦੀ ਤੇ ਇੱਧਰ ਵੀ ਮਤਲਬ ਬਾਰਡਰ ਏਰੀਆ ਜਾਂ ਰਾਤ ਨੂੰ ਇੱਥੇ ਬੀਐਸਐਫ ਦੀ ਗਸ਼ਤ ਹੁੰਦੀ ਹੈ, ਉਹ ਆਂਹਦੇ ਨੇ ਵੀ ਨਾ ਰਾਤ ਨੂੰ ਤੁਸੀਂ ਇਹ ਨਹੀਂ ਲਾਣੇ।
ਠੀਕ ਹੈ ਜੀ। ਜੀ।
ਹਾਂਜੀ।
ਇਸ ਮਸਲੇ ਡੀਸੀ ਸਾਹਿਬ ਨੂੰ ਮਿਲੇ ਹੋ?
ਡੀਸੀ ਸਾਹਿਬ ਨੂੰ ਸਾਡੇ ਬਾਰਡਰ ਏਰੀਏ ਦੀ ਕਿਸਾਨ ਯੂਨੀਅਨ ਮਿਲ ਚੁੱਕੀ ਹੈ, ਦੋ ਚਾਰ ਵਾਰ ਮਿਲ ਚੁੱਕੀ ਹੈ।
ਜੀ।
ਉਹੀ ਤੁਹਾਨੂੰ ਦੱਸਿਆ ਵੀ ਉਹ ਆਂਹਦੇ ਆ ਤੁਹਾਡਾ ਮਨਰੇਗਾ ਕੋਲੋਂ ਕੰਮ ਕਰਾਣੇ, ਜਿਹੜੀ ਤਾਰ ਏ ਮਨਰੇਗਾ ਨੂੰ ਆ ਕੇ ਲਵਾਣੇ, ਪਰ ਮਨਰੇਗਾ ਦੇ ਨਾਲ ਮਤਲਬ ਇਹ ਤਾਰ ਕਾਮਯਾਬ ਨਹੀਂ ਹੋ ਸਕਦੀ। ਇੱਕ ਵਿੱਚ ਨਾ ਹੋਰ ਪ੍ਰੋਬਲਮ ਆਈ ਸੀ ਵੀ ਇਹ ਰਕਬਾ ਸਾਡਾ ਹੈਗਾ ਕੁਛ ਚੱਕ ਸਰਕਾਰ ਦਾ, ਚੱਕ ਸਰਕਾਰ ਦਾ ਰਕਬਾ ਹੈ।
ਜੀ।
ਇਹਦੀ ਚਾਰ ਕੁ ਸਾਲ ਪਹਿਲੇ ਵੀ ਇਹਨਾਂ ਸੀ ਬੰਦੀ ਕਢਾਈ ਸੀਗੀ ਜੰਗਲਾਤ ਮਹਿਕਮੇ ਨੇ। ਇਹਨਾਂ ਸੀ ਕਢਾ ਕੇ ਤੇ ਆਦੇ ਪਿੱਲਰ ਲਾਤੇ ਸੀ, ਪਿੱਲਰ ਲਾ ਕੇ ਕੰਡੇ ਵਾਲੀ ਤਾਰ ਵੀ ਲਾਤੀ ਸੀ। ਹੁਣ ਵਿੱਚ ਕਈ ਅਫੀਸਰ ਆਏ ਨੇ, ਦੁਬਾਰਾ ਤਾਰ ਦਾ ਨਾਂ ਲਿਆ ਤੂੰ ਆਂਹਦੇ ਨੇ ਜੀ ਅਸੀਂ ਦੁਬਾਰਾ ਨਿਸ਼ਾਨਦੇਹੀ ਕਰਾਣੀ ਏ, ਸਾਡੀ ਪੈਲੀ ਅਗਾਂਹ ਜਾਂਦੀ ਏ, ਕੋਈ ਆਂਹਦਾ ਪਿਛਾਂਹ ਜਾਂਦੀ ਏ। ਜੇ ਕੋਈ ਅਗਾਂਹ ਵੜਦੇ ਨੇ ਉਧਰ ਫਿਰ ਜ਼ਿਮੀਂਦਾਰ ਨਹੀਂ ਵੜੇ ਜਾਂਦੇ, ਜਿਹਨੂੰ ਚਾਲੀ ਪੰਜਾਹ ਪੰਜਾਹ ਸਾਲ ਹੋ ਗਿਆ ਬੀਜਦੇ ਨੂੰ, ਜਿਹਨੇ ਬੂਟੇ ਪੱਟੇ ਨੇ, ਆਬਾਦ ਕੀਤੀ ਏ, ਜੇ ਉਹਦੇ ਕੋਲ ਕੋਈ ਕਨਾਲ ਹੈਗੀ ਤਾਂ ਸਰਕਾਰ ਨੂੰ ਕੀ ਫਰਕ ਪੈਂਦਾ?
ਜੀ।
ਠੀਕ ਹੈ ਨਾ, ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ। ਤੇ ਸਾਡੀ ਜਿੱਥੇ ਤਾਰ ਇਹਨਾਂ ਅੱਗੇ ਨਿਸ਼ਾਨਦੇਹੀ ਕਰਾਈ ਏ, ਉਸ ਜਗ੍ਹਾ ਤੇ ਹਾਲਾਂ ਨਾਂ ਦੇ ਪਿੱਲਰ ਵੀ ਖੜੇ ਨੇ, ਨਾਂ ਦੀ ਕੰਡੇਦਾਰ ਤਾਰ ਵੀ ਖੜੀ ਏ, ਉੱਥੋਂ ਜਮਾਂ ਤਾਰ ਚੱਕ ਕੇ ਤੇ ਸਾਨੂੰ ਵੱਡੀ ਤਾਰ ਲਾ ਦੇਵਣ।
ਪ੍ਰਧਾਨ ਜੀ, ਅਗਰ ਜੇਕਰ ਇਹ ਸਮੱਸਿਆ ਦਾ ਹੱਲ ਨਹੀਂ ਹੁੰਦਾ, ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ ਜੀ?
ਸਾਡਾ ਅਗਲਾ ਐਕਸ਼ਨ ਹੈ ਜੀ, ਅਸੀਂ ਫਿਰ ਚੱਕਾ ਜਾਮ ਕਰਾਂਗੇ।
ਜੀ।
ਹਾਂਜੀ, ਅਸੀਂ ਫਿਰ ਚੱਕਾ ਜਾਮ ਕਰਾਂਗੇ। ਇਹਦੇ ਫਿਰ ਸਰਕਾਰ ਜ਼ਿੰਮੇਵਾਰ ਹੈ ਜਾਂ ਇੱਥੋਂ ਦੇ ਜਿਹੜੇ ਅਫਸਰ ਨੇ, ਅਧਿਕਾਰੀ ਨੇ, ਉਹ ਜ਼ਿੰਮੇਵਾਰ ਨੇ। ਸਾਡਾ ਫਿਰ ਇਹ ਹੀ ਰਹਿ ਗਿਆ ਵੀ ਸਾਨੂੰ ਜੇ ਮਤਲਬ ਇਹ ਆਂਦੇ ਨੇ ਵੀ ਜੀ ਕਿਸਾਨ ਯੂਨੀਅਨ ਧਰਨੇ ਲਾਉਂਦੀ ਜੀ, ਚੱਕੇ ਜਾਮ ਕਰਦੀ, ਜੇ ਸਾਡੀ ਨਾ ਸੁਣਨ ਤੇ ਅਸੀਂ ਰੋਡ ਤੇ ਹੀ ਜਾਣਾ, ਹੋਰ ਕਿੱਧਰ ਜਾਈਏ? ਜਾਂ ਤਾਂ ਫਿਰ ਸਾਨੂੰ ਇਹ ਸਾਰਿਆਂ ਨੂੰ ਹੀ ਪਾਕਿਸਤਾਨ ਲਗਾ ਦੇਣ, ਫਿਰ ਆਪੇ ਧਰਨੇ ਧੁਰਨੇ ਤਾਂ ਕਾਹਦੇ ਲੱਗਣੇ, ਫਿਰ ਆਪੇ ਅਸੀਂ ਉਧਰ ਮਰੀਏ ਜੀਵੀਏ, ਜੋ ਮਰਜ਼ੀ ਹੋਵੇ। ਜੇ ਸਾਡਾ ਮਸਲਾ ਹੱਲ ਨਹੀਂ ਹੁੰਦਾ, ਕਈ ਵਾਰ ਮੈਂ ਵੀ ਚੈਨਲ ਵਾਲਿਆਂ ਦੇ ਕੋਲ ਬੋਲਿਆ ਵੀ ਸਾਡੀ ਜਿਹੜੀ ਤਾਰ ਇਹ ਲਵਾਈ ਜਾਵੇ, ਇਹਦੇ ਪੈਸੇ ਆਏ ਪਏ ਨੇ, ਤੇ ਕਿਉਂ ਸਰਕਾਰ ਆਨਾਕਾਨੀ ਕਰ ਰਹੀ ਏ? ਜਦੋਂ ਪਚਾਸੀ ਛਿਆਸੀ ਲੱਖ ਰੁਪਈਆ ਆਇਆ ਪਿਆ, ਜੰਗਲਾਤ ਮਹਿਕਮੇ ਨੇ ਚਾਰ ਸਾਲ ਪਹਿਲਾਂ ਇਹਦੀ ਜਿਹੜੀ ਇਹ ਸੀਬੰਦੀ ਹੱਦਬੰਦੀ ਸਾਰੀ ਕਢਾਈ ਏ, ਡਰੋਨ ਤੇ ਹੱਦਬੰਦੀ ਹੋਈ ਏ। ਉੱਥੇ ਨਾਂ ਦੇ ਪਿੱਲਰ ਲੱਗੇ ਨੇ, ਜੇ ਨਾਂ ਦੀ ਉੱਥੇ ਪਿੱਲਰ ਇਹਨਾਂ ਕਿਉਂ ਲਾਏ ਨੇ? ਜੇ ਨਾਂ ਦੀ ਉੱਥੇ ਸੀ ਨਹੀਂ ਆਂਦੀ, ਇਹ ਪਿੱਲਰ ਐਵੇਂ ਲਾ ਗਏ ਨੇ।
ਜੀ।
ਬਿਲਕੁਲ ਉੱਥੇ ਪਿੱਲਰ ਲਾ ਕੇ ਕੰਡੇਦਾਰ ਤਾਰ ਲਾ ਗਏ ਨੇ। ਹੁਣ ਇਹ ਆਂਦੇ ਨੇ ਸਾਡੀ ਪੈਲੀ ਅਗਾਂਹ ਤੁਰਦੀ ਏ। ਉਧਰ ਪਾਕਿਸਤਾਨ ਨੂੰ ਤਾਂ ਤੋਰਦੇ ਵੀ ਨਹੀਂ ਤੇ ਪਿਛਾਂ ਨੂੰ ਤੋਰਦੇ ਨੇ। ਇਧਰੋਂ ਕੱਛਦੇ ਨੇ, ਆਂਦੇ ਨੇ ਵੀ ਚਲੋ ਪਾਕਿਸਤਾਨ ਨੂੰ ਇੱਕ ਵਾਰੀ ਕੱਛ ਕੇ ਲਿਆਈਏ, ਇਹਨੂੰ ਵੇਖੋ ਫਿਰ ਤੁਸੀਂ ਕਿੱਥੇ ਜਾਂਦੇ ਜੇ। ਜੇ ਪਾਕਿਸਤਾਨ ਤੋਂ ਪਾਸੋਂ ਤੋਰਦੇ ਨੇ ਸੀ, ਉਧਰੋਂ ਕੱਛਦੇ ਨੇ, ਬਿਲਕੁਲ ਸਾਡੇ ਜ਼ਿਮੀਂਦਾਰ ਚੱਕ ਸਰਕਾਰ ਜੰਗਲਾਤ ਦੇ ਵਿੱਚ ਵੜਦੇ ਨੇ। ਜੇ ਇਧਰੋਂ ਕੱਛਦੇ ਨੇ ਤਾਂ ਫਿਰ ਸਾਡੇ ਜ਼ਿਮੀਂਦਾਰਾਂ ਨੂੰ ਕੋਈ ਪੰਜ ਦਸ ਦਸ ਫੁੱਟ ਛੱਡਣੀ ਆਂਦੀ ਏ।
ਜੀ।
ਤੇ ਇਹਦਾ ਸਰਕਾਰ ਨੂੰ ਹੱਲ ਸੋਚਣਾ ਚਾਹੀਦਾ ਹੈ ਤੇ ਸਾਨੂੰ ਬਚਾਉਣਾ ਚਾਹੀਦਾ। ਹੁਣ ਜਿਹਦੀ ਕੋਈ ਦਸ ਮਰਲੇ ਜਾਂ ਕਨਾਲ ਕਿਸੇ ਜ਼ਿਮੀਂਦਾਰ ਨੇ ਪੱਟੀ, ਉਹਦੇ ਕੋਲ ਹੈਗੀ ਹੋਈ ਆ ਦੋ ਕਨਾਲੀ, ਆਦੇ ਬੱਚੇ ਪਾਲਦਾ ਪਿਆ। ਸਰਕਾਰ ਦਾ ਇੰਨਾ ਖਾਧੀ ਜਾਂਦੇ ਨੇ ਲੋਕੀ, ਸਰਦਾ- ਸਰਕਾਰ ਨੂੰ ਨੇ ਇੱਕ ਨੇ ਪੰਜਾਹ ਸਾਲ ਪੈਲੀ ਵਾਹ ਮਤਲਬ ਉਹਨੇ ਆਬਾਦ ਕੀਤੀ, ਬੂਟੇ ਪੱਟੇ, ਉਹਨੇ ਕਿਰਾਏ ਲਾਏ, ਜੇ ਦੋ ਕਨਾਲਾ ਵਾਹ ਦਾ ਪਿਆ ਤਾਂ ਕੀ ਲੋੜਾ ਹੋ ਗਿਆ? ਸਰਕਾਰ ਦਾ ਤਾਂ ਹੁਕਮ ਹੀ ਹੈਗਾ ਵੀ ਜਿਹਨੂੰ ਵੀਹ ਸਾਲ ਦੀ ਗਰਦਾਵਰੀ ਏ ਉਹ ਪੈਲੀ ਉਹਦੀ ਏ, ਤੇ ਸਾਨੂੰ ਪੰਜਾਹ ਪੰਜਾਹ ਸਾਲ ਹੋ ਗਏ ਨੇ, ਸਾਡੀ ਇਹ ਦੂਜੀ ਤੀਜੀ ਪੀੜ੍ਹੀ ਚੱਲਦੀ ਪਈ ਪੈਲੀ ਵਾਹੁੰਦਿਆਂ ਨੂੰ।